ਹਾਏ ਰੱਬਾ, ਮੈਂ ਤਾਂ ਆ ਗਈ ਨਮਕੀਨ ਦੀ ਦੁਕਾਨ ਤੇ। ਮੇਰਾ ਜੀ ਕਰਦਾ ਸਾਰੇ ਪੈਕਟ ਚੱਕ ਕੇ ਘਰੇ ਲੈ ਜਾਵਾਂ, ਹਰੇਕ ਦਿਨ ਇੱਕ ਪੈਕਟ ਖੋਲਾਂ ਤੇ ਢਿੱਡ 'ਚ ਪਾ ਲਵਾਂ। ਪਰ ਕੀ ਕਰਾਂ, ਇਹ ਵੀ ਚੀਜ਼ਾਂ ਖਰਾਬ ਕਰਨਗੀਆਂ। ਮੇਰੇ ਪਤੀ ਦੇਵ ਕਹਿੰਦੇ ਆ, ਜਿਹੜੀ ਚੀਜ਼ ਮੈਂ ਜ਼ਿਆਦਾ ਖਾ ਲੈਂਦੀ ਹਾਂ, ਮੇਰੇ ਹਸਬੈਂਡ ਪਤਾ ਕੀ ਕਹਿੰਦੇ ਆ? "ਤੇਰਾ ਪੇਟ ਇਸੇ ਨਾਲ ਹੀ ਖਰਾਬ ਹੋਇਆ।" ਦੱਸੋ, ਇਹ ਕੋਈ ਗੱਲ ਬਣੀ? ਜਦੋਂ ਮੈਂ ਸੁਰਮਾ ਪੀਸਾਂ, ਕਰਦਾ ਏ ਮੇਰੀਆਂ ਰੀਸਾਂ। ਹੈਲੋ, ਗੁੱਡ ਈਵਨਿੰਗ ਸਾਰਿਆਂ ਨੂੰ। ਕੰਮ ਕਰੀ ਜਾਓ ਸਾਰਾ ਦਿਨ ਘਰ ਦੇ, ਠੀਕ ਹੈ? ਕਿਉਂਕਿ ਆਪਾਂ ਸਿਆਣੀਆਂ ਬੀਬੀਆਂ ਨਾ, ਕੰਮ ਵਾਸਤੇ ਤਾਂ ਬਣੀਆਂ। ਸਾਰਾ ਦਿਨ ਲੱਗੇ ਰਹੋ ਕੰਮ ਨੂੰ, ਆਪਣੇ ਬੁੱਥੇ ਕੰਨੀ ਨਾ ਦੇਖੋ। ਸਾਰਾ ਦਿਨ ਲੱਗੇ ਰਹੋ ਕੰਮ, ਜ਼ਿੰਦਗੀ ਖਰਾਬ ਕਰ ਦੋ। ਚਾਹੇ ਸੰਡੇ ਹੋ ਜਾਂ ਮੰਡੇ, ਸਾਡਾ ਕੋਈ ਸੰਡੇ ਮੰਡੇ ਨਹੀਂ ਹੁੰਦਾ। ਨਹਾ ਲੈਂਦੀ ਹਾਂ, ਧੋ ਲੈਂਦੀ ਹਾਂ, ਫੇਰ ਰਸੋਈਆਂ 'ਚ ਵੜ ਜਾਂਦੀ ਹਾਂ, ਫੇਰ ਭਾਂਡੇ ਮਾਂਜ ਲਓ, ਫੇਰ ਰੋਟੀ ਬਣਾ ਲਓ, ਸਵੇਰੇ ਕੱਪੜੇ ਧੋ ਲਓ, ਸਭ ਦੀਆਂ ਡਿਮਾਂਡਾਂ ਪੂਰੀਆਂ ਕਰੋ। ਕਿਸੇ ਨੇ ਕੀ ਖਾਣਾ ਹੈ, ਕਿਸੇ ਨੇ ਕੀ ਖਾਣਾ ਹੈ। ਚੁੱਪਚਾਪ ਜਾ ਕੇ ਟਾਈਮ ਕੱਢ ਕੇ ਗੋਲ ਗੱਪੇ ਖਾਇਆ ਕਰੋ, ਜੋ ਮਨ ਕਰਦਾ ਉਹ ਖਾਓ, ਠੀਕ ਹੈ? ਤੋ ਹੈਲੋ ਫਰੈਂਡਸ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਵਾਰੀ ਬੋਲਿਆ, ਇੱਕ ਵਾਰੀ ਪੰਜਾਬੀ 'ਚ, ਇੱਕ ਵਾਰੀ ਹਿੰਦੀ 'ਚ, ਠੀਕ ਹੈ? ਤੇ ਹੁਣ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ 'ਚ ਦੱਸਿਆ, ਸਭ ਤੋਂ ਪਹਿਲਾਂ ਐਡਵਾਂਸ 'ਚ ਹੀ ਤੁਹਾਨੂੰ ਜੈ ਮਾਤਾ ਦੀ। ਅੱਜ ਪਿੱਤਰ ਤਾਂ ਵਿਦਾ ਹੋ ਗਏ ਹਨ, ਉਹ ਤਾਂ ਆਪਦੇ ਘਰਾਂ ਨੂੰ ਚਲੇ ਗਏ, ਸਹੀ ਹੈ ਨਾ? ਤੇ ਕੱਲ੍ਹ ਤੋਂ ਹੈਗੇ ਨਵਰਾਤਰੇ ਸ਼ੁਰੂ। ਹੈਪੀ ਨਵਰਾਤਰੇ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮਾਰਕੀਟ ਦੀ ਰੌਣਕ ਦਿਖਾਉਂਦੇ ਹਾਂ ਤੁਹਾਨੂੰ, ਹੈ ਨਾ? ਸ਼ਾਮ ਤੱਕ, ਹੁਣ ਥੋੜ੍ਹੀ ਦੇਰ ਤੱਕ ਵਲੌਗ ਪਹੁੰਚਣ ਵਾਲਾ ਹੈ। ਜਿਸ ਤਰ੍ਹਾਂ ਆਪਾਂ ਨੂੰ ਪਤਾ है दोस्तों कि हम तो सिर्फ काम के लिए ही बने हैं, सो अपने आप को काम के लिए ही समझो, ज़्यादा उम्मीद मत रखो, ठीक है? हस्बैंड भी हमको उतना ही घुमाते हैं जितना हम घूम सकते हैं। सब जगह खर्चे गिनवाते हैं कि तनख्वाह आई है तो खर्चा राशन में लग गया या फिर खाने पीने में लग गया, तो तुम्हारे लिए अब कुछ नहीं बचा। और ना ही मेरे से उम्मीद रखना और ना ही कुछ सोचना समझना। सो ये ना थोड़े थोड़े दोस्तों संकेत होते हैं जब हस्बैंड हमको साथ में लेके चलते हैं और हम आके अपना काम धंधा शुरू कर देते हैं। ਕੰਮ ਧੰਦੇ ਲੱਗ ਜਾਂਦੀਆਂ ਬੀਬੀਆਂ, ਸੰਭਾਲਣ ਲੱਗ ਜਾਂਦੀਆਂ, ਆਪਦਾ ਬੂਥਾ ਦੇਖਦੀਆਂ, ਸ਼ਕਲ ਦੇਖਦੀਆਂ, ਸ਼ਕਲੋਂ ਬੇਸ਼ਕਲ ਹੋ ਜਾਂਦੀਆਂ। ਬਸ ਇੱਕ ਸਟਾਈਲ ਆਉਂਦਾ ਜੂੜੇ ਬੰਨ੍ਹਣ ਦਾ, ਉਹ ਬੰਨ੍ਹ ਲੈਂਦੀਆਂ, ਚੁੰਨੀਆਂ ਲੈ ਲੈਂਦੀਆਂ, ਸੂਟ ਪਾ ਲੈਂਦੀਆਂ। ਨਾ ਲਿਪਸਟਿਕਾਂ, ਨਾ ਬਿੰਦੀਆਂ, ਨਾ ਮੇਕਅਪ, ਨਾ ਲਟਕੇ, ਨਾ ਝਟਕੇ, ਇੱਦਾਂ ਹੀ ਚੱਲਣ ਦੇ ਕੇਰਾਂ ਗੱਡੀ। ਹਾਏ ਰੱਬਾ, ਸਾਰਾ ਕੁਛ ਗਿਣਾ ਤਾ ਮੇਰੇ ਪਤੀ ਨੇ, ਇੰਨੇ ਪੈਸੇ ਲਾ ਤੇ ਰਾਸ਼ਨ 'ਤੇ, ਮੇਰੇ ਕੋਲ ਕੁਛ ਵੀ ਨਹੀਂ ਬਚਦਾ। ਮੈਂ ਕਿਹਾ, ਮੈਂ ਕਿਹੜਾ ਕੁਛ ਮੰਗਦੀ ਹਾਂ, ਪਰ ਫਿਰ ਵੀ ਕੀ ਕਰੀਏ ਭਾਈ, ਹੈ ਨਾ? ਕਿਤੇ ਨਾ ਕਿਤੇ ਅਸੀਂ ਇਹ ਸੋਚੀਏ। ਚਲੋ, ਤੁਹਾਨੂੰ ਅੱਗੇ ਹੋ ਕੇ ਦਿਖਾਉਂਦੇ ਹਾਂ ਅਸੀਂ ਲਿਆਂਦਾ ਕੀ ਹੈ ਸਮਾਨ ਦੇ ਵਿੱਚ, ਠੀਕ ਹੈ। ਸਮਾਨ ਤਾਂ ਵਾਹਵਾ ਆ ਗਿਆ ਸੁੱਖ ਨਾਲ। ਮੇਰੇ ਵਾਸਤੇ ਤਾਂ ਬਹੁਤ ਸਾਰਾ ਸਮਾਨ ਹੈ, ਜ਼ਿਆਦਾ ਤੋਂ ਜ਼ਿਆਦਾ ਸਮਾਨ ਹੈ। ਮੂੰਗੀ ਔਰ ਮਲਕਾਂ ਦੀ ਦਾਲ ਹੈ, 2 ਕਿੱਲੋ ਚਾਵਲ ਹੈ, ਕਿੱਲੋ ਛੋਲੇ ਹੈ, ਸੌਂਫ ਹੈ ਅਤੇ ਨੂਣ ਮਿਰਚਾਂ ਆਪਾਂ ਐਤਕੀ ਛੋਟੇ ਛੋਟੇ ਪੈਕਟ ਲਿਆਏ ਆ, ਹੈ ਨਾ, ਕਿਉਂਕਿ ਬਿਜਲੀ ਦਾ ਬਿੱਲ ਹੀ ਐਡਾ ਆ ਗਿਆ। ਤੁਹਾਡੇ ਕੋਲ ਕਾਹਦਾ ਭਾਈ ਲੁਕੋ, ਹੈ ਨਾ? ਸਾਰਾ ਕੁਛ ਹੀ ਦੱਸਦੇ ਹਾਂ ਅਤੇ ਫਿਰ ਇਹ ਖਰਚੇ ਥੋੜ੍ਹੀ ਤੁਹਾਡੇ ਤੋਂ ਲੁਕੋਵਾਂਗੇ, ਹੈ ਨਾ? ਤਿਉਹਾਰਾਂ ਨੂੰ ਦੇਖ ਕੇ, ਜਿਵੇਂ ਮੈਂ ਕੱਲ੍ਹ ਹੀ ਤੁਹਾਨੂੰ ਦੱਸਤਾ ਸੀਗਾ, ਹੈ ਨਾ, ਕਿ ਤਿਉਹਾਰਾਂ ਨੂੰ ਦੇਖ ਕੇ ਤਾਂ, ਖਰਚਿਆਂ ਨੂੰ ਦੇਖ ਕੇ ਤਿਉਹਾਰ ਵੀ ਫਿੱਕੇ ਲੱਗਦੇ ਆ। ਮਾਰਕੀਟ 'ਚ ਜਾਂਦੇ ਹਾਂ, ਛੱਡ ਪਰੇ ਕੀ ਲੈਣਾ, ਹੈ ਨਾ? ਪਤੀ ਦੇ ਖਰਚੇ ਨਜ਼ਰ ਆਉਣ ਲੱਗ ਜਾਂਦੇ ਆ ਮਾਰਕੀਟ 'ਚ ਵੜਨ ਸਾਰ ਹੀ, ਹੈ ਨਾ? ਇਸ ਕਰਕੇ ਪਰਸ ਦੀ ਜਿਹੜੀ ਜਿੱਪ ਹੈ ਨਾ, ਮੈਂ ਬੰਦ ਹੀ ਰੱਖਦੀ ਹਾਂ ਜ਼ਿਆਦਾਤਰ, ਬਸ ਲੈ ਕੇ ਘੁੰਮ ਲੈਂਦੀ ਹਾਂ, ਠੀਕ ਹੈ। ਟਾਈਡ ਲੈ ਕੇ ਆਂਦਾ ਭਾਈ, ਟਾਈਡ, ਹੈ ਨਾ, ਟਾਈਡ ਲੈ ਕੇ ਆਏ ਆਪਾਂ। ਫਿਰ ਭਾਈ ਆਪਣਾ 5 ਕਿੱਲੋ ਚੀਨੀ ਲੈ ਕੇ ਆਏ, 2 ਕਿੱਲੋ ਚਾਵਲ ਲੈ ਕੇ, ਆਹ ਬੋਤਲ ਲੈ ਕੇ ਆਏ ਭਾਈ ਐਡੀ ਵੱਡੀ ਈਜ਼ੀ ਦੀ ਅਸੀਂ, ਹੈ ਨਾ। ਸਮਾਨ ਤਾਂ ਵਾਹਵਾ ਲੈ ਕੇ ਆਏ, ਪਰ ਮਹਿੰਗਾਈ ਇੰਨੀ ਹੋ ਗਈ। ਗੱਲ ਇਹ ਕਹਿਣ ਦਾ ਮਤਲਬ ਹੈ, ਤੁਸੀਂ ਇਹ ਨਾ ਸੋਚਿਓ ਕਿ ਮੈਂ ਆਪਣੇ ਸਮਾਨ ਨੂੰ ਇਸ ਤਰ੍ਹਾਂ ਬੋਲ ਰਹੀ ਹਾਂ। ਕਹਿਣ ਦਾ ਇਹ ਮਤਲਬ ਹੈ ਕਿ ਸਾਰਾ ਸਮਾਨ ਮਹਿੰਗਾ ਹੈ। ਜਿੱਥੇ ਸਮਾਨ ਆਪਣਾ, ਕਹਿਣ ਦਾ ਮਤਲਬ ਹੈ, ਮੰਨ ਲਓ ਤੁਸੀਂ 2000 ਦਾ ਆਉਂਦਾ ਸੀ, ਅੱਜ ਕੱਲ੍ਹ ਉਹ ਮਤਲਬ 3500, 4000 ਦਾ ਸਮਾਨ ਆਉਂਦਾ, ਇੰਨਾ ਫਰਕ ਹੈ। ਥੋੜ੍ਹੀ ਬਹੁਤੀ ਉੱਪਰ ਨੀਚੇ ਚੀਜ਼ ਕਰ ਲਓ, ਡਬਲ ਬਿੱਲ ਬਣ ਕੇ ਆ ਜਾਂਦਾ। ਪਤੀ ਵੀ ਕੀ ਕਰਨ, ਹੈ ਨਾ? ਮਹਿੰਗਾਈ ਇੰਨੀ ਹੈ। ਸੋ ਵੋਟ ਪਾਉਣ ਦਾ ਵੀ ਕੋਈ ਚੱਕਰ ਨਹੀਂ, ਅੱਜ ਕੱਲ੍ਹ ਵੋਟ ਨਹੀਂ ਪਾਉਣੀ ਚਾਹੀਦੀ, ਚੁੱਪਚਾਪ ਘਰੇ ਬੈਠੋ, ਠੀਕ ਹੈ। ਮਹਿੰਗਾਈ ਖਤਮ ਕਰਨਗੇ ਤਾਂ ਹੀ ਅਸੀਂ ਵੋਟ ਪਾਵਾਂਗੇ ਬੀਬੀਆਂ। ਸਾਡੀ ਬੀਬੀਆਂ ਨਾਲ ਹੀ ਘਰ ਚੱਲਦਾ ਹੈ, ਸਾਡੀ ਬੀਬੀਆਂ ਦੀ ਹੀ ਆਵਾਜ਼ ਆਉਣੀ ਚਾਹੀਦੀ ਹੈ ਵੋਟਾਂ ਦੇ ਅੰਦਰ, ਹੈ ਨਾ? ਕਿਸੇ ਨੂੰ ਵੋਟ ਨਾ ਪਾਓ, ਹੈ ਨਾ? ਬਸ ਕਹਿੰਦੇ ਨਾ, ਆਪਣੀ ਵੋਟ ਬਣਾਓ। ਜਿਹੜਾ ਕੋਈ ਸਾਨੂੰ ਸਮਾਨ ਸਸਤਾ ਦਊਗਾ, ਅਸੀਂ ਉਹਨੂੰ ਹੀ ਵੋਟ ਪਾਵਾਂਗੇ, ਚਾਹੇ ਪਾਰਟੀ ਕੋਈ ਵੀ ਹੋਵੇ, ਸਹੀ ਹੈ ਨਾ? ਇਹ ਤਾਂ ਮੈਂ ਸੋਚ ਰੱਖੀ ਹੈ ਹੁਣ, ਸੱਚ ਦੱਸ ਰਹੀ ਹਾਂ ਮੈਂ।
ਸ਼ਾਇਦ ਮੈਂ ਯੂਟਿਊਬ ਛੱਡ ਕੇ ਲੀਡਰ ਹੀ ਬਣ ਜਾਂ ਕੋਈ, ਹੈ ਨਾ? ਫੇਰ ਤੁਸੀਂ ਮੈਨੂੰ ਸਾਰੇ ਵੋਟ ਪਾਇਓ, ਚੰਗਾ, ਠੀਕ ਹੈ? ਫੇਰ ਆਪਾਂ ਪਤਾ ਕੀ ਕਰਾਂਗੇ? ਫੇਰ ਆਪਾਂ ਸਾਰਾ ਸਮਾਨ ਸਸਤਾ ਕਰ ਦਾਂਗੇ, ਆਪਣੇ ਪਤੀਆਂ ਨੂੰ ਵੀ ਟੈਨਸ਼ਨ ਨਹੀਂ ਹੋਊ, ਬਿਜਲੀ ਦਾ ਬਿੱਲ ਵੀ ਘਟਾਵਾਂਗੇ, ਹੈ ਨਾ? ਤੇ ਜਿਹੜੀ ਇੱਕ ਆਟੇ ਦੀ ਥੈਲੀ, ਉੱਥੇ ਆਪਣੀ ਬੋਰੀ ਪਈ ਹੋਊਗੀ। ਆਹਾ, ਕਿੰਨੇ ਮਜ਼ੇ ਆਉਣਗੇ। ਚਲੋ ਭਾਈ, ਆਪਦੇ ਕੰਮ ਧੰਦੇ ਲੱਗ ਜਾਓ। ਕੱਪੜੇ ਦੇਖੋ ਕਿੰਨੇ ਢੇਰ ਧੋਤੇ ਮੈਂ। ਸੂਰਜ ਦੇਵਤਾ ਜੀ ਦੇ ਦਰਸ਼ਨ ਕਰੋ ਸਭ ਤੋਂ ਪਹਿਲਾਂ ਤੁਸੀਂ ਸਾਰੇ ਜਾਣੇ, ਠੀਕ ਹੈ? ਕੱਪੜੇ ਤਾਂ ਆਪਾਂ ਭਾਈ ਧੋਣੇ ਹੀ ਧੋਣੇ ਐ। ਐਤਵਾਰ ਦਾ ਦਿਨ ਹੈ, ਸਾਡਾ ਕਿਹੜਾ ਐਤਵਾਰ ਤੇ ਸਾਡਾ ਕਿਹੜਾ ਸੰਡੇ ਜਾਂ ਮੰਡੇ। ਸਭ ਚਾਦਰਾਂ ਚੂਦਰਾਂ ਭਾਈ। ਐਸੇ ਟਾਈਮ ਹੀ ਕੰਮ ਵਾਲੀ ਦਾ ਫੋਨ ਆ ਗਿਆ। ਮੈਂ ਕਿਹਾ ਮਨਾ, ਪਹਿਲਾਂ ਸਾਡੇ ਪੜੋਸੀਆਂ ਦਾ ਫੋਨ ਆ ਗਿਆ ਸਵੇਰੇ, ਹੈ ਨਾ, 7 ਵਜੇ, कि हम आपके लिए कद्दू लेके आए हैं, हमारे घर में कद्दू लगे हैं। ਮੈਂ ਕਿਹਾ, ਲਿਓ ਭਾਈ। ਫਿਰ ਉਸ ਤੋਂ ਬਾਅਦ ਆਇਆ ਕੰਮ ਵਾਲੀ ਦਾ ਫੋਨ, मैं आज नहीं आ रही हूँ। ਮੈਂ ਕਿਹਾ, ਕਿਉਂ, ਕੀ ਗੋਲੀ ਪੈ ਗਈ ਤੈਨੂੰ? ਹੁਣ ਤਾਂ ਛੁੱਟੀ ਲਈ ਸੀ ਤੂੰ, ਹੈਂ? ਕਹਿੰਦੀ, आज हमको ज़रूरी काम है। ਮੈਂ ਕਿਹਾ, ਦੱਸ, ਹੱਦ ਹੀ ਟੁੱਟ ਗਈ ਹੈ ਕੰਮਾਂ ਵਾਲੀ ਦੀ ਵੀ, ਹੈ ਨਾ? ਕੀ ਕਰੀਏ ਭਾਈ, ਫਿਰ ਬੀਬੀਆਂ ਲੱਗ ਜਾਂਦੀਆਂ ਕੰਮ ਤੇ ਵੀ ਹੁਣ ਸਾਫ਼ ਸਫਾਈ ਦਾ ਵੀ ਕੰਮ ਅਸੀਂ ਕਰਨਾ ਹੈ ਤੇ ਕੰਮ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੋਂ ਅਸੀਂ ਖਤਮ ਕਰਨਾ ਹੈ। ਹਸਬੈਂਡ ਸਾਡੇ ਮੂੰਹ ਵੱਲ ਦੇਖਦੇ ਆ ਵੀ ਕਿਤੇ ਸਾਨੂੰ ਨਾ ਕੋਈ ਕੰਮ ਕਹਿ ਦੇਣ, ਹੈ ਨਾ? ਪਰ ਆਪਾਂ ਇਹੋ ਜਿਹਾ ਕੰਮ ਕਰਦੇ ਹੀ ਨਹੀਂ, ਉਮੀਦ ਰੱਖਦੇ ਹੀ ਨਹੀਂ। ਸਿਰਫ ਆਪਣੇ ਆਪ 'ਤੇ ਉਮੀਦ ਰੱਖ ਕੇ ਭਾਈ ਰਸੋਈ 'ਚ ਵੜ ਗਈ ਮੈਂ, ਬਣਾ ਕੇ ਦਿੱਤੀਆਂ ਆਲੂ ਵਾਲੀਆਂ ਪਰੌਂਠੀਆਂ। ਫੇਰ ਤੁਸੀਂ ਕਹੋਗੇ ਸਾਰਾ ਦਿਨ ਪਰੌਂਠੀਆਂ। ਭਾਈ ਪਰੌਂਠੇ ਹੀ ਖਾਂਦੇ, ਕੀ ਕਰੀਏ? ਫੇਰ ਆਪਾਂ ਅੱਧੇ ਘੰਟੇ ਦਾ ਲਿਆ ਰੈਸਟ। ਜਾਨ ਕੱਢਤੀ ਕੰਮ ਨੇ। ਇੰਨਾ ਕੰਮ, ਇੰਨੇ ਕੱਪੜੇ, ਚਾਦਰਾਂ ਦੋਨਾਂ ਬੈੱਡਾਂ ਦੀ, ਇੱਕ ਪਹਿਲਾਂ ਕੱਢੀ ਪਈ ਸੀ, ਇੱਕ ਹੁਣ ਕੱਢੀ। ਇਹ ਦੱਸ ਰਹੀ ਹਾਂ ਮੈਂ ਤੁਹਾਨੂੰ। ਫੇਰ ਉਸ ਤੋਂ ਬਾਅਦ ਤੌਲੀਏ, ਕੱਪੜੇ। ਪਰ ਕੀ ਕਰੀਏ, ਤਰਸ ਤਾਂ ਕਿਸੇ ਨੂੰ ਵੀ ਨਹੀਂ, ਤਰਸ ਤਾਂ ਕੋਈ ਵੀ ਨਹੀਂ ਖਾਣ ਵਾਲਾ। ਆਪਣੇ ਆਪ 'ਤੇ ਲੁਕੋ ਕੇ ਅੰਦਰ ਦਿਲਾਸਾ ਦੇ ਦਿਓ, ਹੈ ਨਾ? ਚਾਦਰ ਵਿਛਾਈ ਭਾਈ ਨੀਲੀ ਨੀਲੀ ਅਸੀਂ ਬੈੱਡ 'ਤੇ ਅੱਜ। ਦੱਸਿਓ ਸੋਹਣੀ ਹੈ ਕਿ ਨਹੀਂ ਸੋਹਣੀ? ਇਹ ਹੈਗੀ ਹੈ ਇਲਾਸਟਿਕ ਵਾਲੀ ਚਾਦਰ, ਠੀਕ ਹੈ। ਕੇਰਾਂ ਵਿਛਾ ਤੀ, ਕੰਮ ਨਿਬੇੜਤਾ, ਝਾੜੂ ਪੋਚਾ ਸਭ ਨਿਬੇੜਤਾ ਆਪਾਂ। ਫੇਰ ਆ ਗਈ ਰੋਟੀ ਦੀ ਵਾਰੀ, ਹੈ ਨਾ? ਸਾਡੀ ਜੂਨ ਹੈ ਨਾ ਜਿਹੜੀ, ਕੰਮਾਂ ਵਾਲੀਆਂ ਨਾਲੋਂ ਘੱਟ ਨਹੀਂ ਹੈ, ਉਸ ਤੋਂ ਵੀ ਡਬਲ ਹੈ। ਉਹ ਤਾਂ ਕੰਮ ਨਿਬੇੜ ਕੇ ਘਰਾਂ ਨੂੰ ਚਲੀਆਂ ਜਾਂਦੀਆਂ, ਅਸੀਂ ਕਿੱਥੇ ਜਾਣਾ? ਇੱਥੇ ਹੀ ਰਹਿਣਾ, ਜਿਹੜੇ ਵੇਲੇ ਮਰਜ਼ੀ ਸਾਨੂੰ ਆਵਾਜ਼ ਮਾਰ ਲੈਣ ਘਰ ਦੇ, ਹੈ ਨਾ? ਸਹੀ ਹੈ ਨਾ? ਫੇਰ ਆਏ ਭਾਈ ਪਤੀ ਦੇਵ, ਰੋਟੀ 'ਚ ਕੀ ਬਣਾਇਆ?
ਮੈਂ ਕਿਹਾ ਰੋਟੀ 'ਚ ਤਾਂ ਕੁਛ ਵੀ ਨਹੀਂ ਬਣਾਇਆ। ਫਿਰ ਕਹਿੰਦੇ ਗ੍ਰੇਵੀ ਤੇ ਨਾਨ ਲਿਆ ਦਾਂ। ਮੈਂ ਕਿਹਾ ਮੈਂ ਤਾਂ ਨਹੀਂ ਖਾਣੇ, ਪਤਾ ਨਹੀਂ ਕਿਹੋ ਜਿਹੀ ਗ੍ਰੇਵੀ ਬਣੀ ਹੋਊਗੀ, ਹੈ ਨਾ। ਫਿਰ ਉਸ ਤੋਂ ਬਾਅਦ ਕੀ ਹੋਇਆ, ਮੈਂ ਕਿਹਾ ਚੱਲ ਕੋਈ ਨਹੀਂ, ਤਿੰਨ ਤੋਰੀਆਂ ਪਈਆਂ, ਇਹਨਾਂ ਦੀ ਸਬਜ਼ੀ ਬਣਾਉਂਦੇ ਹਾਂ। ਅੱਧਾ ਕਿੱਲੋ 'ਚ ਭਾਈ ਛੇ ਤੋਰੀਆਂ ਚੜ੍ਹੀਆਂ, ਹੈ ਨਾ। ਉੱਦਣ ਰਾਤ ਨੂੰ ਮੈਂ ਗਈ, ਜਿੱਦੇ ਮੈਂ ਸੇਬ ਸੂਬ ਵੀ ਲਿਆਈ ਹਾਂ, ਅਤੇ ਉਸ ਤੋਂ ਭਾਈ ਇੱਕ ਦਿਨ ਪਹਿਲਾਂ ਤੋਰੀਆਂ ਬਣਾਈਆਂ ਸੀ, ਸ਼ਾਇਦ ਵੀਡੀਓ ਪਾਈ ਸੀਗੀ ਮੈਂ। ਤਿੰਨ ਤੋਰੀਆਂ ਪਈਆਂ ਸੀ, ਤਿੰਨ ਤੋਰੀਆਂ ਦੀ ਸਬਜ਼ੀ ਆਪਾਂ ਮਸਾਲੇ ਵਾਲੀਆਂ ਬਣਾ ਲਈਆਂ ਸੀ, ਹੈ ਨਾ। ਰਾਤ ਦੀ ਗੱਲ ਹੈ। ਫਿਰ ਨਾਲ ਮੈਂ ਕਿਹਾ ਚੱਲ ਥੋੜ੍ਹੇ ਜਿਹੇ ਸੁੱਕੇ ਆਲੂ ਬਣਾ ਲੈਂਦੇ ਹਾਂ, ਹੈ ਨਾ। ਬੱਚੇ ਕਿੱਥੇ ਖਾਂਦੇ ਤੋਰੀਆਂ ਤੂਰੀਆਂ ਜਿਹੀਆਂ, ਹੈ ਨਾ। ਤੋਰੀਆਂ ਫਿਰ ਆਲੂ ਇਹ ਨਹੀਂ ਖਾਂਦੇ। ਮੇਰਾ ਕੀ ਹੈ, ਮੈਂ ਤਾਂ ਅਚਾਰ ਨਾਲ ਵੀ ਰੋਟੀ ਖਾ ਲਾਂ, ਪਰ ਗੱਲ ਮੇਰੀ ਨਹੀਂ ਹੈ, ਗੱਲ ਫੈਮਿਲੀ ਦੀ ਹੈ। ਉਹ ਕੀ ਖਾਊ, ਫਿਰ ਅਸੀਂ ਉਹੀ ਚੀਜ਼ ਬਣਾਵਾਂਗੇ। ਅਸੀਂ ਕੀ ਖਾਣਾ, ਉਹ ਅਸੀਂ ਨਹੀਂ ਬਣਾ ਸਕਦੇ, ਠੀਕ ਹੈ। ਇਹ ਆ ਭਾਈ ਸਾਡੀ ਜੂਨ। ਸਾਡੇ ਮਾਂ ਪਿਓ ਨੇ ਵਿਦਾ ਤਾਂ ਕਰਤੀਆਂ, ਆਪ ਮੂੰਹ ਪਿੱਛੇ ਵੱਟ ਲਏ। ਭਾਈ ਕਿਸੇ ਕਿਸੇ ਟਾਈਮ ਤਾਂ ਨਾ ਦਿਲ ਉਬਲਦਾ ਹੈ, ਸੱਚ ਦੱਸਾਂ। ਕੰਮ ਕਰ ਕਰਕੇ ਹਰਾ ਤਾ, ਸਹੁਰਿਆਂ ਨੇ ਵੀ ਹਰਾ ਤਾ, ਅਤੇ ਅਗਾਂਹ ਹੁਣ ਕਰਨਾ ਪੈਂਦਾ ਮਜਬੂਰੀ ਨਾਤੇ, ਹੈ ਨਾ। ਹੁਣ ਤਾਂ ਕਹਿੰਦੇ ਸਹੁਰੇ ਵੀ ਨਹੀਂ ਹੈਗੇ, ਹੈ ਨਾ, ਉਹ ਵੀ ਪਿੱਤਰ ਬਣ ਗਏ। ਹਾਏ ਰੱਬਾ, ਅੱਜ ਤਾਂ ਮੈਂ ਕੁਛ ਵੀ ਨਹੀਂ ਕੀਤਾ, ਸੱਚ ਦੱਸਾਂ, ਮੇਰਾ ਤਾਂ ਜੀਅ ਨਹੀਂ ਕੀਤਾ। ਅੱਜ ਸੋਚਿਆ ਸੀ ਚੱਲ ਭਾਈ ਰੋਟੀ ਰੂਟੀ ਖਵਾ ਦਾਂਗੇ। ਸੱਚ ਦੱਸਦੀ ਹਾਂ, ਮੈਂ ਤਾਂ ਸੱਚੀ ਦੱਸ ਰਹੀ ਹਾਂ, ਮੇਰਾ ਮਨ ਨਹੀਂ ਕੀਤਾ। ਮੈਂ ਤਾਂ ਆਪਦੇ ਪਤੀ ਨੂੰ ਕਹਿ ਤਾ ਭਾਈ ਮੇਰਾ ਜੀਅ ਨਹੀਂ ਕਰਦਾ, ਕਿਉਂਕਿ ਉਹਨਾਂ ਨੇ ਜਿੰਦੇ ਜੀ ਮੇਰੀ ਆਤਮਾ ਨੂੰ ਬਹੁਤ ਕਲਪਾਇਆ, ਜਿਹੜਾ ਮੈਂ ਹਜੇ ਤੱਕ ਨਹੀਂ ਭੁੱਲ ਪਾ ਰਹੀ। ਅੱਜ ਫਿਰ ਯਾਦ ਕਰ ਲਾਂ? ਮੈਂ ਕਿਹਾ ਨੋ, ਆਪਾਂ ਨਹੀਂ ਯਾਦ ਕਰਦੇ, ਆਪਾਂ ਯਾਦ ਵੀ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਦੇਖ ਲਓ ਜੀ, ਆਪਾਂ ਬਣਾਏ ਆਲੂ ਜੀਰੇ ਵਾਲੇ। ਦੂਜੇ ਪਾਸੇ ਤੋਰੀਆਂ ਨੂੰ ਲਾ ਤਾ ਤੜਕਾ ਕੱਚਾ ਪੱਕਾ। ਤੁਸੀਂ ਦੇਖਿਆ ਨਾ, ਅੱਜ ਮੈਂ ਮਸਾਲਾ ਨਹੀਂ ਭੁੰਨਿਆ, ਦੇਖਿਆ ਨਾ ਵੀਡੀਓ ਦੇ 'ਚ? ਅੱਜ ਮੈਂ ਬਿਨਾਂ ਮਨ ਤੋਂ ਕੰਮ ਕਰ ਰਹੀ ਹਾਂ। ਅੱਜ ਕੰਮ ਵੀ ਵਾਧੂ ਕੀਤਾ ਅਤੇ ਦਿਲ ਵੀ ਬਾਹਲਾ ਔਖਾ ਕੀਤਾ। ਕਰੀਏ ਕੀ, ਕਰਨਾ ਪਊਗਾ। ਬੀਬੀ ਚਾਹੇ ਕਰ ਚਾਹੇ ਮਰ, ਕੰਮ ਤਾਂ ਤੈਨੂੰ ਕਰਨਾ ਪਊਗਾ, ਠੀਕ ਹੈ। ਅਤੇ ਇਸ ਟਾਈਮ ਪਤੀ ਦੇਵ ਕਿੱਥੇ ਗਏ ਸੀ, ਪਰ ਫਿਰ ਵੀ ਦੇਖ ਲਓ, ਨਾ ਮਨ ਤੋਂ ਵੀ ਸਬਜ਼ੀ ਕਿੱਡੀ ਵਧੀਆ ਬਣੀ, ਮੂੰਹੋਂ ਨਾ ਬੋਲੀ। ਪਤੀ ਦੇਵ ਨੇ ਸਬਜ਼ੀ ਖਾਧੀ, ਰੋਟੀ, ਮੈਨੂੰ ਕਹਿੰਦੇ ਅੱਜ ਤਾਂ ਸਬਜ਼ੀ ਬਾਹਲੀ ਸਵਾਦ ਬਣੀ ਹੈ। ਮੈਂ ਕਿਹਾ ਚਲੋ, ਤੁੱਕਾ ਜਿਹਾ ਅੱਜ ਚੱਲ ਹੀ ਗਿਆ ਭਾਈ ਆਪਣਾ, ਹੈ ਨਾ। ਪਰ ਮੈਂ ਆਪਦੇ ਸੱਚੇ ਦਿਲੋਂ ਕਵਾਂ, ਮੈਂ ਇਹ ਨਹੀਂ ਕਿ ਜਾਣ ਕੇ ਰੋਟੀ ਬਣਾਈ ਨਹੀਂ ਜਾਂ ਖਵਾਈ ਨਹੀਂ ਜਾਂ ਦਿੱਤੀ ਨਹੀਂ, ਅੰਦਰੋਂ ਮੇਰਾ ਮਨ ਹੀ ਨਹੀਂ ਕੀਤਾ।
ਬਸ ਇੱਕ ਪਹਿਲੀ ਰੋਟੀ ਬਣਾ ਕੇ ਛੋਟੀ ਜਿਹੀ, ਹੈ ਨਾ, ਤੇ ਸਬਜ਼ੀ ਉੱਤੇ ਲਾ ਕੇ, ਦੋ ਦਾਣੇ ਚੀਨੀ ਦੇ ਪਾ ਕੇ ਭਾਈ ਪੰਛੀਆਂ ਨੂੰ ਪਾ ਤੀ। ਸਹੀ ਹੈ ਨਾ? ਪਿੱਤਰ ਬਣ ਕੇ ਵੀ ਕੋਈ ਰੋਟੀ ਨਹੀਂ ਮੂੰਹ 'ਚ ਪਾ ਸਕਦਾ ਇਨਸਾਨ ਪਿੱਤਰਾਂ ਦੇ। ਸਿਰਫ ਨਾਮੀ ਗੱਲਾਂ। ਕਹਿੰਦੇ ਇੱਕ ਆਤਮਾ ਨੂੰ ਸ਼ਾਂਤ ਕਰਨਾ ਹੁੰਦਾ ਹੈ। ਜੇ ਆਤਮਾ ਹੋਊਗੀ ਤਾਂ ਸ਼ਾਂਤ ਕਰੋਗੇ। ਕੀ ਪਤਾ ਕਿਸ ਜੂਨੀ ਦੇ ਵਿੱਚ ਬੰਦਾ ਗਿਆ ਹੈ ਨਾ। ਜਿੰਦੇ ਜਾਗਦੇ ਤਾਂ ਸਕੀਆਂ ਕੁੜੀਆਂ ਵੀ ਹੈ, ਉਹ ਵੀ ਵਾਰਾਂ ਸਾਰਾਂ ਲੈਂਦੀਆਂ ਹੈ ਨਾ, ਵੀ ਦੇਖੀਂ ਕਿਤੇ ਸਾਡੀ ਭਰਜਾਈ ਨਾ ਸਾਡੀ ਮਾਂ ਤੋਂ ਕੁਛ ਲੈ ਲਵੇ, ਦੇਖੀਂ ਹੀਰੇ ਜੇਵਰਾਤ ਪਏ ਹੈ। ਤੇ ਮਰਨ ਤੋਂ ਬਾਅਦ ਫਿਰ ਉਹਦੇ ਫਰਜ਼ ਗਿਣਾਏ ਜਾਂਦੇ ਆ। ਲੱਖ ਲਾਹਨਤ ਇਹੋ ਜਿਹੇ ਰਿਸ਼ਤਿਆਂ 'ਤੇ ਤੇ ਲੱਖ ਲਾਹਨਤ ਇਹੋ ਜਿਹੇ ਰੀਤੀ ਰਿਵਾਜਾਂ 'ਤੇ, ਠੀਕ ਹੈ। ਸਿੱਧੀ ਜਿਹੀ ਸਪਸ਼ਟ ਜਿਹੀ ਗੱਲ ਕਹਿੰਦੀ ਹਾਂ, ਜਿੰਦੇ ਜਾਗਦੇ ਆਪਾਂ ਵਾਧੂ ਸੇਵਾ ਕਰੀ ਹੈ। ਮੇਰੀ ਸੱਸ ਦੇ ਮੂੰਹ 'ਚ ਹੀ ਗੱਲ ਹੁੰਦੀ ਸੀ, ਮੈਂ ਪਲੇਟ ਦੇ ਵਿੱਚ ਚੀਜ਼ ਪਾ ਕੇ ਲਿਆਉਂਦੀ ਸੀ ਔਰ 10 ਬੰਦਿਆਂ ਨੂੰ ਕਹਿੰਦੀ ਸੀ, ਉਹ ਸੀ ਸੇਵਾ, ਉਹ ਸੀ ਰੋਟੀ। ਇਹ ਰੋਟੀ ਕਾਹਦੀ ਹਨ? ਇਹ ਤਾਂ ਸਿਰਫ ਇੱਕ ਅਸੀਂ ਫਰਜ਼ ਅਦਾ ਕਰਦੇ ਹਾਂ। ਉਹ ਚੀਜ਼ਾਂ ਨਹੀਂ ਆਪਾਂ ਕਰ ਸਕਦੇ ਹੈਗੇ ਜਿਹੜਾ ਦਿਖਾਵਾ ਕਰੀਏ। ਸਿੱਧੀ ਜਿਹੀ ਮੈਂ ਤਾਂ ਸ਼ੁਰੂ ਤੋਂ ਇਹੀ ਗੱਲ ਕਹਿੰਦੀ ਹਾਂ, ਸਪਸ਼ਟ ਕਹਿੰਦੀ ਹਾਂ, ਕਿਸੇ ਤੋਂ ਡਰਦੀ ਨਹੀਂ, ਸਿਰਫ ਰੱਬ ਤੋਂ ਡਰਦੀ ਹਾਂ, ਠੀਕ ਹੈ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ। ਕੱਲ੍ਹ ਨੂੰ ਨਵੇਂ ਦਿਨ ਦੀ ਸ਼ੁਰੂਆਤ ਨਵਰਾਤਰਿਆਂ ਦੇ ਨਾਲ ਕਰਦੇ ਹਾਂ। ਹੈਪੀ ਨਵਰਾਤਰੇ ਸਾਰਿਆਂ ਨੂੰ। ਤੇ ਹੁਣ ਆਪਾਂ ਕੱਪੜੇ ਚੱਕੀਏ, ਸੰਭਾਲੀਏ ਤੇ ਉਸ ਤੋਂ ਬਾਅਦ ਫਿਰ ਆਪਾਂ ਮਾਰਕੀਟਾਂ ਦੀ ਰੌਣਕ ਦੇਖਣ ਜਾਈਏ, ਨਾਲੇ ਖਾ ਕੇ ਆਈਏ ਗੋਲ ਗੱਪੇ, ਨਾਲੇ ਖਾ ਕੇ ਆਈਏ ਚਾਟ ਪਾਪੜੀ ਤੇ ਨਾਲੇ ਖਾ ਕੇ ਆਈਏ ਭੇਲਪੂਰੀ, ਠੀਕ ਹੈ। ਤੁਸੀਂ ਵੀ ਜਾਓ ਤੇ ਆਪਣਾ ਇੰਜੋਏ ਕਰੋ, ਠੀਕ ਹੈ। ਕੱਲ੍ਹ ਨੂੰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਉਨੀ ਦੇਰ ਵਾਸਤੇ
ਕਰਦਾ ਏ ਮੇਰੀਆਂ ਰੀਸਾਂ।